ਹਾਂ, ਯੂਕਰੇਨ ਦੇ ਜਿਹੜਾ ਈਸਟਰਨ ਹਿੱਸਾ ਹੈ, ਉਹਦੀ ਰੂਸ ਦੇ ਲੋਕਾਂ ਨਾਲ ਸਾਂਝ ਹੈਗੀ ਆ।
ਹੂੰ ਹੂੰ
ਅ, ਰੂਸ ਭਾ- ਰੂਸੀ ਭਾਸ਼ਾ ਉੱਥੇ ਬੋਲੀ ਜਾਂਦੀ ਆ ਉੱਧਰ ਹੀ, ਹਨਾ, ਉਹ ਲੋਕਾਂ ਦੀ ਸਾਂਝ ਆ। ਇੱਕ ਰਸ਼ੀਅਨਸ ਉੱਥੇ ਆ ਕੇ ਵਸੇ ਹੋਏ ਆ, ਬਹੁਤ ਜ਼ਿਆਦਾ ਮਿਕਸ ਹੈਗੀ ਪੋਪੂਲੇਸ਼ਨ। ਪਰ ਜੇ ਉਹਦਾ ਅ, ਉਸੇ ਤਰੀਕੇ ਨਾਲ ਜਦੋਂ ਵੈਸਟਰਨ ਪਾਰਟ ਵੇਖ ਲਈਏ ਤਾਂ ਉਹਨਾਂ ਦੀ, ਜਿਵੇਂ ਹੁਣ ਤੁਸੀਂ ਅ, ਖੈਰ ਯੂਕਰੇਨ ਹਿੰਦੁਸਤਾਨ ਜਿੱਡਾ ਵੱਡਾ ਮੁਲਕ ਤਾਂ ਨਹੀਂ, ਪਰ ਛੋਟਾ ਹੈ, ਪਰ ਤੁਸੀਂ ਪਾਕਿਸਤਾਨ 'ਚ ਹੀ ਲੈ ਲਓ, ਜਿਹੜੇ ਪਾਕਿਸਤਾਨ ਦੇ ਅ, ਪੰਜਾਬ ਵਾਲੇ ਬਾਰਡਰ ਤੇ ਪੰਜਾਬ 'ਚ ਲੋਕ ਆ, ਉਹਨਾਂ ਦੀ ਸਾਂਝ ਪੰਜ- ਆਪਣੇ ਨਾਲ ਪੰਜਾਬੀਆਂ ਨਾਲ ਆ, ਪਰ ਜਿਹੜੇ ਪਿਸ਼ਾਵਰ ਵਾਲੇ ਪਾਸੇ ਆ, ਉਹਨਾਂ ਦੀ ਸਾਂਝ ਅਫਗਾਨਾਂ ਨਾਲ ਹੈਗੀ ਆ।
ਹੂੰ ਜੀ ਹੂੰ ਅਫਗਾਨ ਵਾਲਿਆਂ ਨਾਲ। ਹੂੰ
ਸੋ ਮੁਲ ਇਹ ਮੁਲਕਾਂ, ਵੇਖੋ, ਮੁਲਕ ਤਾਂ ਇਨਸਾਨ ਨੇ ਲਾਈਨਾਂ ਵਾਹੀਆਂ ਨਾ, ਕੁਦਰਤ ਨੇ ਤਾਂ ਇੱਕ ਧਰਤੀ ਵਸਾਈ ਸੀ ਜਿੱਥੇ ਲੋਕ ਵਸਦੇ ਸੀਗੇ।
ਬਿਲਕੁਲ। ਹੂੰ
ਫੇਰ ਆ ਜਦੋਂ ਨੈਸ਼ਨਲਿਜ਼ਮ ਤੇ ਆ ਮਾਡਰਨਿਟੀ ਤੇ ਆ ਚੀਜ਼ਾਂ ਆਈਆਂ ਤਾਂ ਲੋਕਾਂ ਨੇ ਲਾਈਨਾਂ ਵਾਹ ਲਈਆਂ ਕਿ ਵੀ ਇਸ ਆਧਾਰ ਤੇ ਮੈਂ ਲਾਈਨ ਵਾਹ ਲਈ।
ਹੂੰ ਹੂੰ ਹੂੰ
ਪਰ ਇੱਕ ਪਿੰਡ ਤੇ ਦੂਜੇ ਪਿੰਡ 'ਚ ਤਾਂ ਅਹ, ਉਹ ਫਰਕ ਨਹੀਂ ਨਾ, ਜ਼ਮੀਨ ਉਹੀ ਆ, ਮਿੱਟੀ ਉਹੀ ਆ, ਬੋਲੀ ਉਹੀ ਆ।
ਜੀ
ਸੋ ਉਹ ਬੋਲੀ ਤਾਂ ਹੌਲੀ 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 ਬਦਲਦੀ ਆ, ਮਤਲਬ ਗ੍ਰੇਡਿੰਗ 'ਚ ਜਾਂ ਬਦਲਦੀ ਆ, ਕਲਚਰ ਹੌਲੀ ਹੌਲੀ ਬਦਲਦਾ, ਤਾਂ ਉਹਦੀ ਸਾਂਝ ਕਿਤੇ ਨਾ ਕਿਤੇ ਹਰ ਥਾਂ ਆਈ ਹੋਊਗਾ।
ਹੂੰ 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 ਜੀ। ਅੱਛਾ।
ਜਿਹੜਾ ਬੰਦਾ ਕੋਈ ਬਲੋਚਿਸਤਾਨ 'ਚ ਰਹਿੰਦਾ, ਉਹਦੀ ਈਰਾਨ ਦੇ ਬਲੋਚਿਸਤਾਨ ਨਾਲ ਸਾਂਝ ਹੋਊਗੀ।
ਹੂੰ ਜੀ।